ਬਹੁਤ ਲੋਕ ਆ ਜਿਹੜੇ ਤੁਹਾਨੂੰ ਦੇਖਣਗੇ ਤੇ ਹੌਸਲੇ ਚ ਆਉਣਗੇ ਵੀ ਯਾਰ ਜ਼ਿੰਦਗੀ ਨਾਲ ਸੰਘਰਸ਼ ਕਰਿਆ ਜਾ ਸਕਦਾ, ਲੋਕ ਹੌਸਲਾ ਢਾਈ।
घर बैठ के गुजारा तो होना नहीं है, क्योंकि अपने को चाहे जितना धन हो, चाहे जितनी दौलत हो, वो एक दिन सारी ਮੁੱਕ जानी है। पर इससे अच्छा है कि मैं अगर मानता है मैं कि मेरा पैर ख़राब है, ਪਰ ਮੈਂ ਕੋਈ ਗੱਲ ਨਹੀਂ, ਪੈਰ ਖਰਾਬ ਕੋਈ ਗੱਲ ਨਹੀਂ, ਪਰ ਮੈਂ ਆਪਣੇ ਦਿਲ 'ਚ ਇੱਕ ਹੌਸਲਾ ਰਹਿੰਦਾ ਮੇਰੇ ਕਿ ਮਿਹਨਤ ਕਰੀਏ, ਮਿਹਨਤ ਦੀ ਰੋਟੀ ਖਾਈਏ, ਉਹਦਾ ਸਵਾਦ ਕੁਝ ਹੋਰ ਹੋਣਾ।
ਮਤਲਬ ਆਪਾਂ ਬਹੁਤ ਲੋਕਾਂ ਨੂੰ ਦੇਖਦੇ ਹਾਂ ਡਿਸੇਬਿਲਟੀ ਵਾਲੇ ਵੀ ਹਨਾ, ਉਹ ਵਿਚਾਰੇ ਬਣਨਾ ਪਸੰਦ ਕਰਦੇ ਆ, ਕਈ ਕਈ ਸੱਚੀ ਮਜਬੂਰ ਵੀ ਹੁੰਦੇ ਆ ਹਨਾ, ਪਰ ਤੁਸੀਂ ਵਿਚਾਰੇ ਬਣਨਾ ਨਹੀਂ, ਤੁਸੀਂ ਜ਼ਿੰਦਗੀ ਨਾਲ ਲੜਨਾ ਚਾਹੁੰਦੇ।
ਪਰਮਾਤਮਾ ਨੇ ਮਾਨਾ ਮੇਰਾ ਪੈਰ ਖਰਾਬ ਕਰਤਾ, ਮੇਰਾ ਮਾਈਂਡ तो ख़राब नहीं है। ਮੈਂ ਉਹਦਾ ਸ਼ੁਕਰ ਕਰਤਾ ਇੱਦਾਂ ਕਿ ਬਾਬੇ ਸ਼ੁਕਰ ਹੈ ਜੋ ਵੀ ਮੈਂ ਆਪਣੇ 20 ਬੱਚੇ ਪਾਲ ਰਿਹਾ, ਬਸ ਇਸੀ ਰੋਜੀ ਰੋਟੀ ਤੇ ਆਪਣੇ।
ਅਸੀਂ ਫੂਡ ਮੰਗਾ ਲਿਆ, ਚਲੋ ਥੱਲੇ ਵੀ ਆ ਜਾਂਦੇ ਆ ਲੋਕ, ਪਰ ਜੇ ਕੋਈ ਕਹੇ ਵੀ ਉੱਪਰ ਹੀ ਫੜਾਉਣਾ, ਫੇਰ ਉਹਦੇ ਲਈ ਕਿਵੇਂ ਕਰਦੇ?
सर पहले तो मैं रिक्वेस्ट करता हूँ कि मतलब ਥੱਲੇ आ जाओ, मैं हैंडीकैप्ड हूँ, ऊपर नहीं चढ़ सकता। लेकिन एक अद्धा कस्टमर ऐसा होता है कि मतलब जो कि नहीं मेरे को ऊपर ही चाहिए ऑर्डर, फिर मैं अपना ये टेढ़े फोड़ी ਚੱਕਣਾ ये वाली, फिर मैं ਉੱਪਰੋਂ एक हाथ से ऑर्डर ਚੱਕਣਾ, फिर लेके जाना सर।
ਕਿੰਨੇ ਵਜੇ ਉੱਠਦੇ, ਕਿੰਨੇ ਵਜੇ ਹੋ?
मैं सर सुबह 5 बजे उठ जाना।
ਅੱਛਾ, ਤੇ ਕਿੰਨੇ ਵਜੇ ਆਈਡੀ ਕਿੰਨੇ ਵਜੇ ਔਨ ਕਰਦੇ ਹੋ ਜ਼ੋਮੈਟੋ?
मैं सर पहले मतलब नहाया धोया, फ्रेश हुआ, अपनी पूजा पाई की, फिर उसके बाद 8 बजे अपनी आईडी ऑन कर देना।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਕੱਲ ਤੜਕੇ ਦੀ ਗੱਲ ਆ, ਅਸੀਂ ਨਾ ਰੋਟੀ ਖਾਣੀ ਸੀ ਮੈਂ ਤੇ ਰਵੀ ਬਾਈ ਨੇ, ਅਸੀਂ ਆਫਿਸ ਬੈਠੇ ਸੀ ਮੋਹਾਲੀ ਤੇ ਅਸੀਂ ਆਰਡਰ ਕੀਤਾ ਤਾਂ ਵੀਰਾ ਨਾ ਰੋਟੀ ਫੜਾਉਣ ਆਇਆ। ਜ਼ੋਮੈਟੋ ਤੇ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਕਿ ਆਰਡਰ ਕਰਦੇ ਹੋ ਤੁਸੀਂ ਤਾਂ ਰੋਟੀ ਤੁਹਾਡੇ ਘਰੇ ਪਹੁੰਚ ਜਾਂਦੀ ਆ। ਮੈਂ ਬਾਈ ਨੂੰ ਦੇਖਿਆ, ਬਾਈ ਨਾਲ ਗੱਲ ਕਰੀ, ਮਤਲਬ ਮੇਰੇ ਲਈ ਪਹਿਲਾਂ ਤਾਂ ਮੈਂ ਬਾਈ ਨੂੰ ਦੇਖ ਕੇ ਯਾਰ ਐਂ ਹੁੰਦਾ ਨਾ ਆਪਣੇ ਮਨ ਚ ਆਉਂਦਾ ਵੀ ਯਾਰ ਕਿੰਨਾ ਕਮਾਲ ਦਾ ਬੰਦਾ। ਫਿਰ ਮੈਂ ਹੋਰ ਗੱਲ ਕਰੀ, ਮੇਰੇ ਦਿਲ 'ਚ ਹੋਰ ਰਿਸਪੈਕਟ ਵੱਧਦੀ ਗਈ। ਮੈਂ ਵੀ ਉਹਨਾਂ ਬੰਦਿਆਂ 'ਚੋਂ ਆਇਆ ਤਾਂ ਆਪਾਂ ਜ਼ਿੰਦਗੀ 'ਚ ਆਪਣੇ ਕਮੀਆਂ ਹੁੰਦੀਆਂ, ਸਮੱਸਿਆਵਾਂ ਹੁੰਦੀਆਂ, ਆਪਾਂ ਉਹਨਾਂ ਬਾਰੇ ਸੋਚਦੇ ਹਾਂ ਤੇ ਨਿਰਾਸ਼ ਹੋ ਜਾਂਦੇ ਹਾਂ। ਪਰ ਆ ਬਾਈ ਨੂੰ ਦੇਖ ਕੇ ਮੈਨੂੰ ਲੱਗਦਾ ਵੀ ਬਹੁਤ ਹੀ ਇਹ ਬੰਦਾ ਹੌਸਲੇ ਦੀ ਮਿਸਾਲ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਆ ਬਾਈ?
ਵਧੀਆ ਵੀਰੇ।
ਠੀਕ ਹੋ?
ਹਾਂਜੀ।
ਜੀ ਮੈਂ ਕੱਲ ਜਦੋਂ ਆਰਡਰ ਆਇਆ ਹਨਾ, ਤਾਂ ਮੈਂ ਤਾਂ ਹੈਰਾਨ ਰਹਿ ਗਿਆ ਬਾਈ ਤੁਹਾਨੂੰ ਦੇਖ ਕੇ। ਮੈਂ ਕਿਹਾ ਯਾਰ ਕਮਾਲ ਆ ਵੀ ਇੰਨਾ ਹੌਸਲਾ ਤੁਸੀਂ ਪੂਰਾ ਕੰਮ ਜਚਾ ਰੱਖਿਆ ਤੁਸੀਂ ਤਾਂ।
ਹਾਂਜੀ।
ਹੁਣ ਇਹ ਦੱਸੋ ਕਿੱਥੇ ਰਹਿੰਦੇ, ਕਿੱਥੇ ਹੋ?
ਮੈਂ ਲਾਂਡਰਾ ਪਿੰਡ ਲਖਨਊ ਰਹਿੰਦਾ।
ਲਖਨੌਰ, ਲਾਂਡਰਾਂ ਕੋਲ ਹਨਾ। ਤੇ ਕਿੰਨੇ ਚਿਰ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਤਕਰੀਬਨ ਸਾਲ ਹੋ ਗਿਆ।
ਇੱਕ ਸਾਲ ਤੋਂ। ਇਹ ਤੋਂ ਪਹਿਲਾਂ ਕੀ ਕਰਦੇ ਸੀ?
पहले सर मैं एक जूता जूता कंपनी 'ਚ काम करता था।
ਠੀਕ ਹੈ।
हाँ जी।
ਤੇ ਉੱਥੋਂ ਉਹ ਕਿਉਂ ਛੱਡਤਾ?
ਫਿਰ ਉਧਰੋਂ ਟਾਈਮ ਨਾਲ ਸੈਲਰੀ ਨਹੀਂ ਦੇਣੀ, ਫਿਰ ਮੈਂ ਤਾਂ ਕਰਕੇ ਉਧਰੋਂ ਕੰਮ ਛੱਡਤਾ।
ਹੁਣ ਤੁਸੀਂ ਸਪਲਾਈ ਕਰਨ ਲੱਗ ਗਏ ਹਨਾ ਇੱਥੇ ਫੂਡ।
ਹਾਂ ਹਾਂਜੀ ਹਾਂਜੀ।
ਮੈਨੂੰ ਇਹ ਦੱਸੋ ਬਾਈ, ਇਹ ਜਦੋਂ ਸ਼ੁਰੂ ਕਰਿਆ ਹੋਣਾ, ਇਹ ਨਹੀਂ ਲੱਗਿਆ ਵੀ ਇਹ ਔਖਾ ਹੋਊਗਾ ਇਹ ਤਾਂ? ਕਿਉਂਕਿ ਅਸੀਂ ਤਾਂ ਜਿਵੇਂ ਹੁਣ ਜ਼ੋਮੈਟੋ ਵਾਲਿਆਂ ਨੂੰ ਦੇਖਦੇ ਹਾਂ ਹਨਾ, ਜਾਂ ਸਵਿਗੀ ਜਾਂ ਜਿਹੜੀਆਂ ਵੀ ਕੰਪਨੀਆਂ, ਉਹਨਾਂ ਉਹ ਮੋਟਰਸਾਈਕਲ ਆਏ ਅਗਲੇ ਦੇ ਕੱਢ ਕੇ ਕਾਰਾਂ ਦੇ ਮੂਹਰ ਦੀ ਆਏ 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 ਹਨਾ। ਤੁਹਾਨੂੰ ਮਤਲਬ ਜਦੋਂ ਸ਼ੁਰੂ ਕਰਨਾ ਸੀ, ਐ ਨਹੀਂ ਲੱਗਾ ਵੀ ਯਾਰ ਡਿਲੀਵਰੀ ਕਰਨਾ ਤਾਂ ਬਹੁਤ ਔਖਾ ਗਾ ਮੇਰੇ ਲਈ?
ਹਾਂਜੀ ਸਰ, ਕੰਮ ਤਾਂ ਔਖਾ ਹੀ ਹੈ, ਪਰ ਥੋੜ੍ਹਾ ਜਿਹਾ ਚੰਗੇ ਵੀ ਬੰਦੇ ਹੁੰਦੇ ਜੋ ਕਿ ਆਰਾਮ ਨਾਲ, ਮੈਂ ਅਗਰ ਕਈ ਵਾਰੀ ਲਾਈਟ 'ਤੇ ਵੀ ਹੁੰਦਾ ਤਾਂ ਉਹਨਾਂ ਦੇ ਕੋਲ ਬਹੁਤ ਸੇ ਬੰਦੇ ਉਹਨੇ ਮੇਰੀ ਗੱਡੀ ਸਾਈਡ ਕਰਕੇ ਆਪਣਾ ਬਚਾ ਕੇ ਲੈ ਜਾਂਦੇ ਆਪਣੀ ਗੱਡੀ ਕੋ।
ਠੀਕ ਹੈ।
ਹਾਂਜੀ।
ਲੋਕ ਮਤਲਬ ਸਾਥ ਵੀ ਦਿੰਦੇ ਆ ਤੇ ਸਮੱਸਿਆ ਵੀ ਆਉਂਦੀ ਹੈ ਕੋਈ?
ਹਾਂਜੀ, ਸਮੱਸਿਆ ਵੀ ਆਉਂਦੀ ਹੈ।
ਹੁਣ ਮੰਨ ਲਓ ਮੈਂ ਇਹ ਸੋਚਦਾ ਵੀ ਤੁਸੀਂ ਹੋ ਜ਼ਿਆਦਾਤਰ ਇੱਥੇ, ਮੰਨ ਲਓ ਅਸੀਂ ਵੀ ਫਸਟ ਫਲੋਰ ਤੇ ਰਹਿੰਦੇ ਆ ਹਨਾ, ਜੇ ਅਸੀਂ ਉੱਥੇ ਰਹਿ ਰਹੇ ਆ, ਅਸੀਂ ਫੂਡ ਮੰਗਾ ਲਿਆ, ਚਲੋ ਥੱਲੇ ਵੀ ਆ ਜਾਂਦੇ ਆ ਲੋਕ, ਪਰ ਜੇ ਕੋਈ ਕਹੇ ਵੀ ਉੱਪਰ ਹੀ ਫੜਾਉਣਾ, ਫੇਰ ਉਹਦੇ ਲਈ ਕਿਵੇਂ ਕਰਦੇ?
सर पहले तो मैं रिक्वेस्ट करता हूँ कि मतलब ਥੱਲੇ आ जाओ, मैं हैंडीकैप्ड हूँ, ऊपर नहीं चढ़ सकता। लेकिन एक अद्धा कस्टमर ऐसा होता है कि मतलब जो कि नहीं, मेरे को ऊपर ही चाहिए ऑर्डर। फिर मैं अपना ये टेढ़े फोड़ी ਚੱਕਣਾ ये वाली, फिर मैं ऊपरों एक हाथ से ऑर्डर ਚੱਕਣਾ, फिर लेके जाना सर।
ਅੱਛਾ, ਇਹਦੇ ਨਾਲ ਐ ਸਹਾਰਾ ਲੈ ਕੇ ਤੁਸੀਂ ਉੱਪਰ ਚੜ ਜਾਂਦੇ।
हाँ जी। हाँ जी, हाँ जी, हाँ जी।
ਪਰ ਇਹ ਹੈ ਤਾਂ ਮਤਲਬ ਫਿਰ ਵੀ ਤੁਹਾਡੇ ਸੰਘਰਸ਼ ਨੂੰ ਸਲਾਮ ਆ। ਮੈਂ ਇਹ ਨਹੀਂ ਕਹਿੰਦਾ ਔਖਾ, ਪਰ ਤੁਹਾਡੇ ਸੰਘਰਸ਼ ਨੂੰ ਤਾਂ ਸਲਾਮ ਆ ਬਾਈ ਯਾਰ। ਵੀ ਕਿੰਨੇ ਵਜੇ ਉੱਠਦੇ, ਕਿੰਨੇ ਵਜੇ ਹੋ?
मैं सर सुबह 5 बजे उठ जाना।
ਅੱਛਾ, ਤੇ ਕਿੰਨੇ ਵਜੇ ਆਈਡੀ ਕਿੰਨੇ ਵਜੇ ਔਨ ਕਰਦੇ ਹੋ ਜ਼ੋਮੈਟੋ ਵਾਲੀ?
मैं सर पहले मतलब नहाया धोया, फ्रेश हुआ, अपनी पूजा पाई की, फिर उसके बाद 8 बजे अपनी आईडी ऑन कर देना।
ਠੀਕ ਹੈ।
सुबह।
ਤੇ ਕਿੰਨੇ ਵਜੇ ਬੰਦ ਕਰ ਦਿੰਦੇ ਹੋ?
सर मैं 5:30 बजे बंद कर देना।
ਪਰ ਉਹ ਤਾਂ ਲੋਕ ਕਈ ਵਾਰੀ ਕੋਈ ਰਾਤ ਨੂੰ ਵੀ ਉਹ ਕਰਦੇ ਆ ਡਿਲੀਵਰੀ ਉਹ ਵੀ।
नहीं सर, मैं ਰਾਤ ਨੂੰ नहीं कर सकता, ਰਾਤ ਨੂੰ हैवी ट्रैफिक होना।
ਅੱਛਾ।
हाँ जी।
ਪਰ ਤੁਸੀਂ ਇਹਦੇ ਲਾਈਟ ਲਾਈ ਵੀ ਆ ਮੂਹਰੇ?
हाँ जी, हाँ जी।
ਲਾਈਟ ਤਾਂ ਲਾਈ ਠੀਕ ਹੈ।
हाँ जी, लाई हुई है।
ਇਹ ਬੈਟਰੀ ਤੇ ਆ ਜਾਂ ਤੁਸੀਂ ਇਹਨੂੰ ਬੈਟਰੀ ਤੇ ਆਪਰੇਟ ਕਰਿਆ ਨਾ?
हाँ जी सर, ये बैटरी है, पर ਇਹਦੀ बैटरी ज़्यादा चलती नहीं है।
ਕਿੰਨਾ ਕਿੰਨਾ ਚਿਰ ਚੱਲਦੀ ਹੈ ਇਹ?
ये 5-6 घंटे चल पाती है, पर उसके बाद डाउन हो जाती है। फिर मैं घर चल जाना अपने।
ਵਧੀਆ ਗੁਜ਼ਾਰੇ ਜੋਗਰੇ ਕਮਾ ਲੈਂਦੇ ਹੋ?
ਬਸ ਬਾਬੇ ਦਾ ਸ਼ੁਕਰ ਹੈ ਕਿ ਆਰਾਮ ਨਾਲ ਰੋਟੀ ਪਾਣੀ ਚੱਲਦੀ ਹੈ। ਹਾਂਜੀ।
ਮੈਂ ਨਾ ਤੁਹਾਨੂੰ ਆਪਦੀ ਕਹਾਣੀ ਦੱਸਦਾ। ਮੈਂ ਸਵੇਰ ਸਵੇਰ ਉੱਠਣ ਦੇ ਵਿੱਚ, ਸਵੇਰ ਜਦੋਂ ਉੱਠਣਾ ਹੁੰਦਾ, ਕਈ ਵਾਰੀ ਕਾਲ ਜੀ ਕਰ ਜਾਂਦਾ ਵੀ ਯਾਰ ਮੈਂ ਲੇਟ ਹੋ ਜਾਂਦਾ। ਅੱਜ ਮੈਂ ਸਵੇਰੇ ਉੱਠਿਆ, ਮੇਰਾ ਪਹਿਲਾ ਖਿਆਲ ਮਨ 'ਚ ਤੁਸੀਂ ਆਇਆ, ਮੈਂ ਕਿਹਾ ਯਾਰ ਬਾਈ 'ਚ ਕਿੰਨਾ ਹੌਸਲਾ ਹੈ। ਮੈਂ ਛਾਲ ਮਾਰ ਕੇ ਖੜਾ ਹੋ ਗਿਆ। ਬਹੁਤ ਲੋਕ ਆ ਜਿਹੜੇ ਤੁਹਾਨੂੰ ਦੇਖਣਗੇ ਤੇ ਹੌਸਲੇ ਚ ਆਉਣਗੇ ਵੀ ਯਾਰ ਵੀ ਕਰਿਆ ਜਾ ਸਕਦਾ ਯਾਰ, ਜ਼ਿੰਦਗੀ ਨਾਲ ਸੰਘਰਸ਼ ਕਰਿਆ ਜਾ ਸਕਦਾ। ਲੋਕ ਹੌਸਲਾ ਢਾਈ ਬੈਠੇ।
ਹਾਂਜੀ ਹਾਂਜੀ, ਬਿਲਕੁਲ।
ਤੁਸੀਂ ਮਤਲਬ ਤੁਸੀਂ ਆਪਦੀ ਜ਼ਿੰਦਗੀ 'ਚ ਕੀ ਸਿੱਟਾ ਕੱਢਿਆ ਵੀ ਐਂ ਕਰਿਆ ਜਾ ਸਕਦਾ, ਭਿੜਿਆ ਜਾ ਸਕਦਾ ਪੂਰਾ?
ਆਰਾਮ ਨਾਲ।
ਅੱਛਾ।
ਹਾਂਜੀ। ਪਰਮਾਤਮਾ ਨੇ ਮਾਨਾ ਮੇਰਾ ਪੈਰ ਖਰਾਬ ਕਰਤਾ, ਮੇਰਾ ਮਾਈਂਡ तो ਖਰਾਬ ਨਹੀਂ ਹੈ। ਮੈਂ ਉਹਦਾ ਸ਼ੁਕਰ ਕਰਤਾ ਇੱਦਾਂ ਕਿ ਬਾਬੇ ਸ਼ੁਕਰ ਹੈ ਜੋ ਵੀ ਮੈਂ ਆਪਣੇ 20 ਬੱਚੇ ਪਾਲ ਰਿਹਾ, ਬਸ ਇਸੀ ਰੋਜੀ ਰੋਟੀ ਤੇ ਆਪਣੇ।
ਇਹ ਵੀਰੇ ਬਚਪਨ ਤੋਂ ਸੀ ਜਾਂ ਬਾਅਦ ਚ ਹੋਇਆ ਤੁਹਾਨੂੰ ਪ੍ਰੋਬਲਮ?
नहीं, मैं 6 साल का था तो फिर मेरे ना बुखार आया, अचानक ही बुखार आया, फिर उसके बाद डॉक्टर ने इंजेक्शन लगवाता, फिर मैंने पोलियो घोषित करता।
ਅੱਛਾ, ਪਹਿਲਾਂ ਨਹੀਂ ਸੀ ਇਹ?
हाँ जी। नहीं, बचपन से नहीं, बचपन से नहीं था मेरे को।
ਹਾਂ,
हाँ जी।
ਪਰ ਤੁਸੀਂ ਵੀ ਐਂ ਨਿਰਾਸ਼ ਹੁੰਦੇ ਹੋ ਕਦੇ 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 ਹੋਏ ਵੀ ਯਾਰ ਜ਼ਿੰਦਗੀ 'ਚ ਵੀ ਯਾਰ ਮੈਂ ਕੁਛ ਕਰ ਨਹੀਂ ਸਕਣਾ, ਦੁਨੀਆ ਨਾਲ ਨਹੀਂ ਰਲ ਸਕਣਾ, ਦੁਨੀਆ ਤਾਂ ਬਹੁਤ ਤੇਜ਼ੀ ਨਾਲ ਜਾ ਰਹੀ ਹੈ?
हाँ जी, हाँ जी।
ਹੋਇਆ?
हाँ जी, ਕਈ ਵਾਰੀ ਦੁੱਖ ਹੁੰਦਾ ਬਹੁਤ ਜ਼ਿਆਦਾ ਕਿ ਮੇਰੀ ਸਾਈਕਲ ਇਹ ਨਾ ਜ਼ਿਆਦਾ ਨਹੀਂ ਚੱਲ ਸਕਤੀ, ਇਹਦੀ ਬੈਟਰੀਆਂ ਖਰਾਬ ਹੋ ਚੁੱਕੀਆਂ। ਪਰ ਮੇਰੇ ਮਨ 'ਚ ਨਾ ਦੁੱਖ ਹੁੰਦਾ ਕਿ ਕਈ ਵਾਰੀ ਕਿ ਮੈਂ ਵੀ ਐਕਟਿਵਾ ਲੈ ਲਵਾਂ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਹੈ।
ਅੱਛਾ, ਐਕਟਿਵਾ ਵਧੀਆ ਉਹ ਐਕਟਿਵਾ ਕਿਵੇਂ ਹੁੰਦੀ ਹੈ, ਉਹ ਕਿਵੇਂ ਹੁੰਦੀ ਹੈ?
ਜੋ ਐਕਟਿਵਾ ਸਰ ਹੁੰਦੀ ਹੈ, ਉਹਦਾ ਨਾ 3 ਟਾਇਰ ਲਗਵਾਉਣੇ ਪੈਂਦੇ ਅਲੱਗ 'ਚ।
ਅੱਛਾ ਅੱਛਾ ਅੱਛਾ, ਠੀਕ ਆ, ਓਕੇ।
ਹਾਂਜੀ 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 ਹਾਂਜੀ।
ਤੇ ਬੈਟਰੀਆਂ ਤੇ ਇਹਦੀਆਂ ਤੇ ਕਿੰਨਾ ਖਰਚਾ
ਬੈਟਰੀਆਂ ਤਾਂ ਇਹਦੀ ਕਰੀਬ 12-13 ਹਜ਼ਾਰ ਦੀ ਹੋਣੀ।
ਬੈਟਰੀਆਂ ਤੇ? ਅੱਛਾ, ਬੈਟਰੀਆਂ ਤਾਂ ਚਲੋ ਅਸੀਂ ਤੁਹਾਡੇ ਨਾਲ ਵਾਅਦਾ ਵੀ ਕਰਦੇ ਹਾਂ, ਉਹ ਅਸੀਂ ਕਰਵਾਈ ਦੇਵਾਂਗੇ, ਠੀਕ ਆ। ਪਰ ਅਸੀਂ ਦੇਖਦੇ ਹਾਂ ਜੇ ਕੋਈ ਸਾਡੇ ਆਸੇ-ਪਾਸੇ ਕਿਸੇ ਨੇ ਸਹਿਯੋਗ ਕਰਿਆ ਤਾਂ ਆਪਾਂ ਕੋਸ਼ਿਸ਼ ਕਰਾਂਗੇ ਐਕਟਿਵਾ ਦੀ, ਹੈ ਨਾ, ਪਰ ਪ੍ਰੋਮਿਸ ਨਹੀਂ, ਪਰ ਬੈਟਰੀ ਆਪਾਂ ਕਰ ਲਾਂਗੇ ਮੈਨੇਜ, ਹੈ ਨਾ, ਕੋਈ ਅਸੀਂ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਕਰ ਦਾਂਗੇ ਅਰੇਂਜ। ਅਤੇ ਸਭ ਤੋਂ ਪਹਿਲਾਂ ਤਾਂ ਬਸ ਮੈਨੂੰ ਤਾਂ ਇਹੀ ਹੈ ਕਿ ਤੁਹਾਡੇ 'ਚ ਜਿਹੜਾ ਹੌਸਲਾ ਹੈ ਨਾ, ਤੁਸੀਂ ਕੰਮ ਕਰਦੇ ਹੋ, ਇਹ ਬਹੁਤ ਹੀ ਅੱਛਾ। ਸੁਸਾਇਟੀ 'ਚ ਲੋਕ ਆ ਜਿਨ੍ਹਾਂ ਦੇ ਪੈਰ ਵੀ ਚੱਲਦੇ ਆ, ਉਹ ਵੀ ਬਸ ਉਹਨਾਂ 'ਚ ਹੌਸਲਾ ਨਹੀਂ, ਉਹ ਘਰੇ ਬੈਠੇ ਆ ਵੀ ਅਸੀਂ ਜ਼ਿੰਦਗੀ 'ਚ ਕੀ ਕਰ ਸਕਦੇ ਹਾਂ।
नहीं सर, घर बैठ के गुजारा तो होना नहीं है, क्योंकि अपने को चाहे जितना धन हो, चाहे जितनी दौलत हो, वो एक दिन सारी ਮੁੱਕ जानी है। पर इससे अच्छा है कि मैं अगर मानता है मैं कि मेरा पैर खराब है, पर मैं ਕੋਈ ਗੱਲ ਨਹੀਂ, ਪੈਰ ਖਰਾਬ ਕੋਈ ਗੱਲ ਨਹੀਂ, ਪਰ ਮੈਂ ਆਪਣੇ ਦਿਲ 'ਚ ਇੱਕ ਹੌਸਲਾ ਰਹਿੰਦਾ ਮੇਰੇ ਕਿ ਮਿਹਨਤ ਕਰੀਏ, ਮਿਹਨਤ ਦੀ ਰੋਟੀ ਖਾਈਏ, ਉਹਦਾ ਸਵਾਦ ਕੁਝ ਹੋਰ ਹੋਣਾ। ਹਾਂਜੀ।
ਦੀ ਰੋਟੀ ਦਾ ਸਵਾਦ ਤਾਂ ਬਾਈ ਸੱਚੀ ਹੋਰ ਆ, ਹਨਾ, ਕਿਉਂਕਿ ਤੁਹਾਡੇ ਕੋਲੇ ਵੀ ਹੁਣ ਮਤਲਬ ਆਪਾਂ ਬਹੁਤ ਲੋਕਾਂ ਨੂੰ ਦੇਖਦੇ ਹਾਂ ਡਿਸੇਬਿਲਟੀ ਵਾਲੇ ਵੀ, ਹਨਾ, ਉਹ ਵਿਚਾਰੇ ਬਣਨਾ ਪਸੰਦ ਕਰਦੇ ਆ, ਕਈ ਕਈ ਸੱਚੀ ਮਜਬੂਰ ਵੀ ਹੁੰਦੇ ਆ, ਹਨਾ, ਪਰ ਤੁਸੀਂ ਵਿਚਾਰੇ ਬਣਨਾ ਨਹੀਂ, ਤੁਸੀਂ ਜ਼ਿੰਦਗੀ ਨਾਲ ਲੜਨਾ ਚੁਣਿਆ।
हाँ जी सर, बिल्कुल। मैं सर ब्याह हुआ हूँ, मेरा एक ਮੁੰਡਾ है छोटा, 2 साल का है। मेरी वाइफ है, वो भी हैंडीकैप्ड है। हम दोनों अपना ਰਲ ਮਿਲ ਕੇ ਆਰਾਮ ਨਾਲ अपना घर चलाते हैं।
ਅੱਛਾ,
हाँ जी।
ਇਹ ਤਾਂ ਯਾਰ ਬਾਈ ਬਹੁਤ ਹੀ ਤੁਹਾਡੀ ਕਹਾਣੀ ਵਧੀਆ, ਤੁਸੀਂ ਐਂ ਤਰੱਕੀਆਂ ਕਰੋ, ਲੱਗੇ ਰਹੋ ਜ਼ਿੰਦਗੀ ਨਾਲ। ਤੁਹਾਨੂੰ ਦੇਖ ਕੇ ਸਾਨੂੰ ਵੀ ਹੌਸਲਾ ਮਿਲਿਆ। ਮੈਂ ਤਾਂ ਕੱਲ੍ਹ ਤੁਹਾਨੂੰ ਦੇਖਿਆ, ਮੈਂ ਨਾ ਕਈ ਦਿਨਾਂ ਦੇ ਅਸੀਂ ਕੰਮ ਉੱਦਾਂ ਹੀ ਘੱਟ ਕਰ ਰਹੇ ਸੀ, ਹਨਾ, ਤੁਹਾਨੂੰ ਦੇਖਿਆ ਸਾਨੂੰ ਵੀ ਐਂ ਹੋ ਗਿਆ ਨਹੀਂ ਨਹੀਂ ਵੀ ਚੱਕ ਦੋ ਕੰਮ ਦੇ ਫੱਟੇ ਯਾਰ, ਬਾਈ ਨੂੰ ਮਿਲ ਲਿਆ, ਹੌਸਲਾ ਹੋਇਆ ਸਾਨੂੰ ਵੀ। ਸ਼ੁਕਰੀਆ ਸਾਨੂੰ ਵੀ ਦੱਸਣ ਲਈ।
Thank you sir.
Thank you.
ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਇਹ ਕਹਾਣੀ ਮੈਂ ਤਾਂ ਹੀ ਤੁਹਾਡੇ ਮੂਹਰੇ ਅੱਜ ਇਹ ਗੱਲ ਕਰਨੀ ਸੀ ਜਾਂ ਅਸੀਂ ਰੱਖਣੀ ਸੀ ਵੀ ਯਾਰ ਆਪਣੇ ਸਾਰਿਆਂ ਦੀ ਜ਼ਿੰਦਗੀ 'ਚ ਹਨਾ ਮੁਸੀਬਤਾਂ ਹੁੰਦੀਆਂ, ਸਮੱਸਿਆਵਾਂ ਹੈਗੀਆਂ, ਇਹ ਸੱਚ ਆ ਜ਼ਿੰਦਗੀ ਦਾ। ਦੁੱਖ ਦਰਦ ਸਭ ਕੁਝ ਜ਼ਿੰਦਗੀ 'ਚ ਆਉਣਾ ਹੀ ਆਉਣਾ, ਜਿੱਥੇ ਮਰਜ਼ੀ ਭੱਜ ਲਈਏ। ਪਰ ਇਹ ਬੰਦੇ ਦੀ ਕਹਾਣੀ ਇਹ ਜ਼ਰੂਰ ਦੱਸਦੀ ਆ ਵੀ ਚੋਇਸ ਤੁਹਾਡੇ ਕੋਲੇ ਆ, ਫੈਸਲਾ ਤੁਸੀਂ ਕਰਨਾ ਵੀ ਤੁਸੀਂ ਵਿਚਾਰੇ ਬਣਨਾ, ਹਾਰ ਜਾਣਾ ਜਾਂ ਫਿਰ ਇਸ ਬਾਈ ਵਾਂਗੂ ਜ਼ਿੰਦਗੀ 'ਚ ਸੰਘਰਸ਼ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।